ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਜੇ ਸੋ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਨਾਵਾ। ਤੇ ਜੋਗੀ ਕੋ ਜੁਗਤ ਨ ਜਾਣਾ, ਲੋਭ ਮੋਹ ਮਾਇਆ ਮਮਤਾ ਫੁਨ, ਜਿਹ ਘਟ ਮਾਹੇ ਪਛਾਨੋ। ਤੇ ਜੋਗੀ ਕੋ ਜੁਗਤ ਨ ਜਾਣਾ, ਲੋਭ ਮੋਹ ਮਾਇਆ ਮਮਤਾ ਫੁਨ ਜਿਹ ਘਟ ਮਾਹੇ ਪਛਾਨੋ। ਰਹਾਉ। ਪਰ ਨਿੰਦਾ ਉਸਤਤ ਨਹਿ ਜਾ ਕੈ, ਕੰਚਨ ਲੋਹ ਸਮਾਨ। ਹਰਖ ਸੋਗ ਤੇ ਰਹਿ ਅਤੀਤਾ, ਜੋਗੀ ਤਾਹੀ ਬਖਾਨੋ। ਚੰਚਲ ਮਨ ਦਹਿ ਦਿਸ ਕਉ ਧਾਵਤ, ਅਚਲ ਜਾਹੀ ਠਹਿਰਾਨੋ। ਕਹੋ ਨਾਨਕ ਇਹੀ ਬਿਧ ਕੋ ਜੋ ਨਰ, ਮੁਕਤ ਤਾਹੀ ਤੁਮ ਮਨ। ਚੰਚਲ ਮਨ ਦਹਿ ਦਿਸ ਕਉ ਧਾਵਤ, ਅਚਲ ਜਾਹੀ ਠਹਿਰਾਨੋ। ਕਹੋ ਨਾਨਕ ਇਹ ਵਿਦ ਕੋ ਜੋ ਨਰ, ਮੁਕਤ ਤਾਹੀ ਤੁਮ ਮਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਉਹਦੀ ਵਿਚਾਰ ਦੇ ਨਾਲ ਜੁੜਨ ਦਾ ਆਪਾਂ ਸਾਰੇ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਛੇ ਸੌ ਪਚਾਸੀ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਨਾਵਾ, ਧਨਾਸਰੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਵਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਬਹੁਤ ਲੋਕ ਨੇ ਸੰਸਾਰ ਦੇ ਵਿੱਚ ਜਿਹੜੇ ਸਾਧਨਾ ਕਰਦੇ ਐ, ਕੋਈ ਯੋਗ ਸਾਧਨਾ ਕਰਦਾ ਹੈ, ਕੋਈ ਪੁੱਠਾ ਲਟਕਦਾ ਹੈ, ਕੋਈ ਕੁਛ ਕਰਦਾ ਹੈ। ਉਹ ਕਾਹਦੇ ਵਾਸਤੇ? ਕਿ ਅਸੀਂ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਈਏ। ਪਰ ਜਦੋਂ ਕੋਈ ਯੋਗ ਸਾਧਨਾ ਕਰਦਾ, ਨਾਲ ਨਾਲ ਕਹਿੰਦੇ ਉਹਦੇ ਅੰਦਰ ਲੋਭ ਵੀ ਆ ਜਾਂਦਾ, ਮੋਹ ਵੀ ਆ ਜਾਂਦਾ, ਹੰਕਾਰ ਵੀ ਆ ਜਾਂਦਾ, ਇਹ ਗੱਲਾਂ ਸਾਰੀਆਂ ਉਹਦੇ ਅੰਦਰ ਆ ਜਾਂਦੀਆਂ ਨੇ। ਕਹਿੰਦੇ ਫਿਰ ਉਹ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕਦਾ। ਤੇ ਜੋਗੀ ਕੋ ਜੁਗਤ ਨਾ ਜਾਣੋ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜੋਗੀ ਤੇ ਬਣ ਗਿਆ, ਕੰਨਾਂ 'ਚ ਮੁੰਦਰਾਂ ਤੇ ਪਾ ਲਈਆਂ, ਪਰ ਉਹ ਪਰਮਾਤਮਾ ਨੂੰ ਮਿਲਣ ਵਾਸਤੇ ਜਿਹੜੀ ਅਸਲੀ ਜੁਗਤ ਤੇ ਉਹ ਤੇ ਪਹਿਚਾਣੀ ਨਹੀਂ। ਹੁਣ ਬੰਦਾ ਖੇਤੀ ਕਰਨ ਲੱਗ ਜੇ, ਜਿਹੜੀ ਫਸਲ ਪਾਣੀ ਦੇ ਵਿੱਚ ਬੀਜੀ ਜਾਂਦੀ ਹੈ ਉਹਨੂੰ ਸੁੱਕੇ 'ਚ ਅਸੀਂ ਬੀਜ ਦਿਆਂਗੇ, ਕਿਵੇਂ ਹੋਊ? ਕਹਿੰਦੇ ਜੁਗਤੀ ਤੇ ਹੈ ਨਹੀਂ ਤੇਰੇ ਕੋਲੇ। ਪਹਿਲਾਂ ਉਹਦੀ ਜੁਗਤ ਸਿੱਖ, ਉਹਦੀ ਜਾਚ ਸਿੱਖ, ਫਿਰ ਉਹ ਕੰਮ ਨੂੰ ਕਰੇਗਾ, ਫਿਰ ਉਹਦੇ ਵਿੱਚੋਂ ਆਨੰਦ ਆਉਣਾ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤੇ ਜੋਗੀ ਕੋ ਜੁਗਤ ਨਾ ਜਾਣੋ। ਕਹਿੰਦੇ ਜੁਗਤੀ ਨਹੀਂ ਆਈ, ਤੇ ਜੁਗਤੀ ਆਈ ਨਹੀਂ ਤੇ ਅੰਦਰ ਕੀ ਆ ਗਿਆ? ਲੋਭ, ਮੋਹ, ਮਾਇਆ, ਮਮਤਾ ਫੁੰਨ ਜਿਹ ਘਟ ਮਾਹੇ ਪਛਾਨੋ। ਕਹਿੰਦੇ ਹਿਰਦੇ 'ਚ ਉਸ ਪਰਮਾਤਮਾ ਨੂੰ ਵਸਾਇਆ ਨਹੀਂ ਕਿ ਉਹਨੂੰ ਪਹਿਚਾਣਿਆ ਨਹੀਂ, ਤੇ ਅੰਦਰ ਆ ਗਿਆ ਕਿ ਲੋਭ ਆ ਗਿਆ, ਮੋਹ ਆ ਗਿਆ, ਮਾਇਆ, ਮਮਤਾ ਫੁੰਨ ਉਹਨਾਂ 'ਚ ਖੱਚਤ ਹੋ ਗਿਆ। ਕਹਿੰਦੇ ਰਹਾਉ। ਅਸਲ ਦੇ ਵਿੱਚ ਦੱਸ ਰਿਹਾ, ਕਹਿੰਦੇ ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਉਹਦੀ ਅਵਸਥਾ ਕਿਹੋ ਜਿਹੀ ਹੋ ਜਾਂਦੀ ਹੈ। ਪਰ ਨਿੰਦਾ ਉਸਤਤ ਨਹਿ ਜਾ ਕੈ ਕੰਚਨ ਲੋਹ ਸਮਾਨੋ। ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦੇ ਨੇੜੇ ਲੱਗ ਗਿਆ ਨਾ, ਅਭੇਦ ਹੋ ਗਿਆ ਉਹਦੇ ਵਿੱਚ, ਉਹ ਕਿਸੇ ਦੀ ਨਿੰਦਿਆ ਨਹੀਂ ਕਰਦਾ। ਕਹਿੰਦੇ ਪਰ ਨਿੰਦਾ ਉਸਤਤ ਨਹਿ ਜਾ ਕੇ, ਉਹ ਕਹਿੰਦੇ ਕਿਸੇ ਦੀ ਖੁਸ਼ਾਮਦ ਵੀ ਨਹੀਂ ਕਰਦਾ ਕਿ ਉਹੀ ਕਿਸੇ ਦੀ ਉਸਤਤ ਕਰਦਾ ਫਿਰੇ। ਕਈ ਵਾਰੀ ਅਸੀਂ ਜਾਂਦੇ ਆ ਨਾ ਭੋਗਾਂ ਤੇ, ਬੰਦਾ ਸ਼ਰਾਬਾਂ ਪੀ ਕੇ ਮਰਿਆ ਹੁੰਦਾ ਸੀ, ਕਹੀ ਜਾਂਦੇ ਤੇ ਇਹਦੇ ਵਰਗਾ ਤੇ ਸੰਤ ਹੀ ਕੋਈ ਨਹੀਂ। ਗੁਰੂ ਸਾਹਿਬ ਕਹਿੰਦੇ ਉਹ ਉਸਤਤ ਵੀ ਨਹੀਂ ਕਰਦਾ। ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ ਉਹ ਨਾ ਕਿਸੇ ਦੀ ਨਿੰਦਿਆ ਕਰਦਾ, ਨਾ ਕਿਸੇ ਦੀ ਫਾਲਤੂ ਉਸਤਤ ਕਰਦਾ। ਨਹਿ ਜਾ ਕੇ ਕੰਚਨ ਲੋਹ ਸਮਾਨੋ। ਕਹਿੰਦੇ ਨਾ ਨਿੰਦਿਆ ਨਾ ਉਸਤਤ, ਕਹਿੰਦੇ ਉਹਦੇ ਵਾਸਤੇ ਕੰਚਨ ਸੋਨਾ ਤੇ ਲੋਹਾ ਇਸ ਤਰ੍ਹਾਂ ਲੱਗਦਾ ਵੀ ਇੱਕੋ ਜਿਹੇ ਨੇ, ਮੈਨੂੰ ਇਹਦਾ ਕਹਿੰਦੇ ਫਰਕ ਨਹੀਂ ਲੱਗਦਾ ਕੋਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਐ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਕਹਿੰਦੇ ਜਿਹੜਾ ਇਨਸਾਨ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਕਹਿੰਦੇ ਜੇ ਦੁੱਖ ਵੀ ਆ ਗਿਆ ਨਾ, ਦੁੱਖ ਨੂੰ ਵੀ ਕਹਿੰਦੇ ਖਿੜੇ ਮੱਥੇ ਪ੍ਰਵਾਨ ਕਰ ਲੈਂਦਾ ਵੀ ਕੋਈ ਗੱਲ ਨਹੀਂ, ਮੈਂ ਇਹਦੀ ਕੋਸ਼ਿਸ਼ ਕਰਾਂਗਾ, ਇਹ ਦੁੱਖ ਵੀ ਮੈਂ ਆਪਣੇ ਅੰਦਰੋਂ ਕੱਢ ਦਾਂਗਾ, ਪਰ ਰੋਂਦਾ ਨਹੀਂ। ਕਹਿੰਦੇ ਉਹ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ। ਕਹਿੰਦੇ ਘਰੇ ਸੁੱਖ ਆ ਜੇ ਫਿਰ ਡੀਜੇ ਲਾ ਕੇ ਉਹ ਨੱਚਦਾ ਨਹੀਂ, ਕਹਿੰਦੇ ਇੰਨਾ। ਕਹਿੰਦੇ ਉਹ ਫਿਰ ਦੋਨੇ ਪਾਸਿਆਂ ਨੂੰ ਇੱਕੋ ਜਿਹਾ ਰੱਖਦਾ।
ਕਿ ਸੁੱਖ ਆ ਗਿਆ ਤਾਂ ਵੀ, ਦੁੱਖ ਆ ਗਿਆ ਤਾਂ ਵੀ। ਜੇ ਸੁੱਖ ਹੈ ਤਾਂ ਵੀ ਗੁਰੂ ਦਾ ਸ਼ੁਕਰਾਨਾ, ਜੇ ਦੁੱਖ ਆ ਗਿਆ ਫਿਰ ਵੀ ਸ਼ੁਕਰਾਨਾ ਹੀ ਕਰਤਾ, ਸੱਚੇ ਪਾਤਸ਼ਾਹ ਕੋਈ ਗੱਲ ਨਹੀਂ, ਜੇ ਦੁੱਖ ਆਇਆ ਕੋਈ ਗੱਲ ਨਹੀਂ, ਤੁਸੀਂ ਤੇ ਮੇਰੇ ਨਾਲ ਹੋ ਨਾ। ਅਸੀਂ ਜਦੋਂ ਦੁੱਖ ਆ ਜਾਂਦਾ ਘਬਰਾ ਜਾਂਦੇ ਆ, ਪਰ ਜੇ ਕਿਸੇ ਬੰਦੇ ਤੋਂ ਤੁਰਿਆ ਨਹੀਂ ਨਾ ਜਾਂਦਾ, ਉਹ ਕਹਿੰਦਾ ਮੈਂ ਤੇ ਤੁਰੇ ਨਹੀਂ ਸਕਦਾ, ਪਰ ਜਿਹਦੇ ਕੋਲੇ ਲੱਤਾਂ ਹੀ ਨਹੀਂ ਉਹਦੇ ਵੱਲ ਵੇਖ ਕੇ ਕਵੇ ਕਿ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ ਮੈਂ ਇੰਨਾ ਕਿਤੇ ਤੁਰ ਲੈਣਾ। ਜਿਹਦੇ ਕੋਲੇ ਅੱਖਾਂ ਹੀ ਨਹੀਂ ਹੈਗੀਆਂ, ਸਾਡੇ ਕੋਲੇ ਅੱਖਾਂ ਹੈਗੀਆਂ ਨੇ, ਅਸੀਂ ਸ਼ੁਕਰਾਨਾ ਕਰੀਏ ਸੱਚੇ ਪਾਤਸ਼ਾਹ ਸਾਡੇ ਕੋਲ ਅੱਖਾਂ ਤੇ ਹੈਗੀਆਂ ਦੇਖਣ ਵਾਸਤੇ, ਅਸੀਂ ਪ੍ਰਸ਼ਾਦਾ ਛਕਦੇ ਆ, ਉਹ ਪਚ ਤੇ ਜਾਂਦਾ ਅੰਦਰ, ਸ਼ੁਕਰਾਨਾ ਨਹੀਂ ਕਰਦੇ ਅਸੀਂ। ਗੁਰੂ ਸਾਹਿਬ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੇ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹੇ ਮਾਨ ਅਪਮਾਨਾ। ਕਹਿੰਦੇ ਉਹਦਾ ਮਾਣ ਹੋਈ ਜਾਵੇ ਤਾਂ ਵੀ ਉਹਨੂੰ ਕੋਈ ਫਰਕ ਨਹੀਂ, ਉਹਦਾ ਅਪਮਾਨ ਹੋਈ ਜਾਵੇ ਤਾਂ ਵੀ ਉਹਨੂੰ ਕੋਈ ਫਰਕ ਨਹੀਂ। ਕਹਿੰਦੇ ਜੇ ਕਿਸੇ ਨੇ ਗਾਲਾਂ ਕੱਢਤੀਆਂ ਤਾਂ ਵੀ, ਜੇ ਕਿਸੇ ਨੇ ਉਹਨੂੰ ਚੰਗਾ ਕਹਿਤਾ ਤਾਂ ਵੀ, ਕਹਿੰਦੇ ਉਹ ਇੱਕੋ ਜਿਹਾ ਸਮਝਦਾ ਸਾਰਿਆਂ ਨੂੰ, ਉਹ ਫਰਕ ਨਹੀਂ ਸਮਝਦਾ। ਹੁਣ ਇੱਕ ਦਿਨ ਮੈਂ ਗੱਲ ਕੀਤੀ ਕਿ ਜੇ ਅਸੀਂ ਗਾਲਾਂ ਕੱਢਦੇ ਆ ਨਾ ਤਾਂ ਕੁਦਰਤੀ ਗੱਲ ਹੈ ਸਾਡਾ ਬੱਚਾ ਗਾਲਾਂ ਕੱਢਣ ਤੇ ਲੱਗੂਗਾ ਹੀ ਲੱਗੂਗਾ। ਜੇ ਅਸੀਂ ਨਸ਼ੇ ਕਰਦੇ ਆ ਕੁਦਰਤੀ ਹੈ ਸਾਡਾ ਬੱਚਾ ਉਹ ਨਸ਼ਿਆਂ 'ਚ ਪੈ ਜਾਣਾ। ਇੱਕ ਬੰਦੇ ਨੇ ਕਮੈਂਟ ਲਿਖਿਆ, ਕਹਿੰਦਾ ਤੁਸੀਂ ਗਾਲਾਂ ਸੁਣ ਕੇ ਘਰ ਆ ਜਾਇਆ ਕਰੋ। ਮੈਂ ਕਿਹਾ ਤੂੰ ਸੁਣੀ ਚੱਲ ਭਾਈ, ਤੂੰ ਲੜੀ ਜਾ ਲੋਕਾਂ ਦੇ ਨਾਲ, ਅਸੀਂ ਤੇ ਲੜਦੇ ਨਹੀਂ। ਲੜਨ ਵਾਸਤੇ ਥੋੜਾ ਗੁਰੂ ਸਾਹਿਬ ਨੇ ਕਿਹਾ। ਕੋਈ ਜੇ ਅਸੀਂ ਗਲਤ ਕੰਮ ਕਰਦੇ ਆ ਤਾਂ ਲੋਕਾਂ ਨੇ ਕਹਿ ਦੇਣਾ ਕਿ ਗਲਤ ਹੈ ਭਾਈ, ਤਾਂ ਉੱਥੇ ਫਿਰ ਗੁੱਸਾ ਕਾਹਦਾ? ਜੇ ਚੰਗਾ ਕੰਮ ਹੈ ਤਾਂ ਕਹਿ ਦੇਣਾ ਚੰਗਾ ਕੰਮ ਹੈ, ਫਿਰ ਉਹਦੇ 'ਚ ਮਾਣ ਕਾਹਦਾ ਵੀ ਮੈਂ ਕੀਤਾ? ਨਹੀਂ, ਇਹ ਗੁਰੂ ਕਰਾ ਲੈਂਦਾ। ਜਿਵੇਂ ਫਸਲ ਬੀਜੀ ਜਾਂਦੀ ਹੈ, ਜੇ ਤੇ ਫਸਲ ਬਹੁਤ ਜ਼ਿਆਦਾ ਝਾੜ ਆ ਜੇ ਫਿਰ ਤੇ ਬੰਦਾ ਮਾਣ ਨਾਲ ਕਹਿੰਦਾ ਮੈਂ ਕੱਢੀ ਹੈ ਫਸਲ। ਜੇ ਘੱਟ ਨਿਕਲੇ ਫਿਰ ਕਹਿੰਦਾ ਰੱਬ ਨੇ ਸਾਡੇ ਨਾਲ ਕੀ ਕੀਤਾ। ਜਿਹੜਾ ਗੁਰੂ ਦੇ ਨਾਲ ਇੱਕਮਿਕ ਹੋ ਗਿਆ ਉਹ ਫਿਰ ਦੋਨੇ ਪੱਖਾਂ 'ਚ ਇੱਕੋ ਜਿਹਾ ਰਹਿੰਦਾ, ਉਹਨੂੰ ਕੋਈ ਫਰਕ ਨਹੀਂ ਲੱਗਦਾ। ਹਰਖ ਸੋਗ ਤੇ ਰਹੇ ਨਿਆਰ ਅਤੀਤਾ, ਜੋਗੀ ਤਾਹੇ ਬਖਾਨੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਅਸਲ 'ਚ ਜੋਗੀ ਕੌਣ ਹੈ? ਹਰਖ ਸੋਗ, ਹਰਖ ਕਹਿੰਦੇ ਖੁਸ਼ੀ ਨੂੰ, ਸੋਗ ਕਹਿੰਦੇ ਗਮੀ ਨੂੰ। ਕਹਿੰਦੇ ਜਿਹੜਾ ਹਰਖ ਤੇ ਸੋਗ, ਖੁਸ਼ੀ ਤੇ ਗਮੀ ਨੂੰ ਇੱਕ ਕਰਕੇ ਜਾਣਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਸਾਡੀਆਂ ਨਜ਼ਰਾਂ 'ਚ ਅਸਲ ਇਹ ਜੋਗੀ ਹੈ। ਜੋਗੀ ਕੰਨਾਂ 'ਚ ਮੁੰਦਰਾਂ ਪਾ ਕੇ ਉਹ ਜੋਗੀ ਨਹੀਂ ਬਣ ਜਾਂਦੇ। ਗੁਰੂ ਸਾਹਿਬ ਕਹਿੰਦੇ ਜਿਹੜਾ ਹਰਖ ਸੋਗ ਤੇ ਰਹੇ ਅਤੀਤਾ, ਇੱਕੋ ਜਿਹਾ ਸਮਝਦਾ ਦੁੱਖ ਨੂੰ ਵੀ ਸੁੱਖ ਨੂੰ ਵੀ, ਅਸਲ 'ਚ ਕਹਿੰਦੇ ਇਹ ਜੋਗੀ ਹੈ।
ਚੰਚਲ ਮਨ ਦਹਿ ਦਿਸ ਕੋ ਧਾਵਤ ਅਚਲ ਜਾਹੇ ਠਹਿਰਾਨੋ। ਕਹਿੰਦੇ ਜਿਹੜਾ ਮਨ ਦਸੇ ਦਿਸ਼ਾਵਾਂ 'ਚ ਭੱਜਿਆ ਫਿਰਦਾ ਸੀ, ਕਹਿੰਦੇ ਗੁਰੂ ਦੇ ਨਾਲ ਮਿਲ ਕੇ ਉਹਨੂੰ ਰੋਕ ਲਿਆ। ਉਹਨੂੰ ਇੱਕ ਥਾਂ ਤੇ, ਜਿਵੇਂ ਪਹਾੜ ਇੱਕ ਥਾਂ ਤੇ ਖੜਾ ਹੁੰਦਾ ਨਾ ਅਚਲ, ਕਹਿੰਦੇ ਇਸ ਤਰ੍ਹਾਂ ਹੀ ਆਪਣੇ ਮਨ ਨੂੰ ਇੱਕ ਥਾਂ ਤੇ ਰੋਕ ਲਿਆ, ਇਹਨੂੰ ਖੜਾ ਲਿਆ। ਕਹਿੰਦੇ ਅਸਲ ਦੇ ਵਿੱਚ ਉਹ ਜੋਗੀ ਹੈ ਚੰਚਲ ਮਨ। ਕਹਿੰਦੇ ਮਨ ਹੈ ਤੇ ਚੰਚਲ, ਕਹਿੰਦੇ ਕਦੇ ਕਿਤੇ ਉਡਾਰੀ ਮਾਰਦਾ, ਕਦੇ ਕਿਤੇ ਉਡਾਰੀ ਮਾਰਦਾ, ਪਰ ਕਹਿੰਦੇ ਇਹਨੂੰ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੇ ਨਾਲ ਜੁੜ ਕੇ ਇਹਨੂੰ ਰੋਕ ਲਿਆ ਇੱਕ ਥਾਂ ਤੇ। ਕਹਿੰਦੇ ਅਸਲ ਦੇ ਵਿੱਚ ਇਹ ਜੋਗੀ ਹੈ। ਜੋਗੀ ਦੀਆਂ ਜੁਗਤਾਂ ਦੱਸਦੇ ਕਿ ਜੋਗੀ ਕੌਣ ਹੁੰਦਾ ਹੈ। ਕੱਪੜੇ ਪਾਉਣ ਨਾਲ ਕੋਈ ਸੰਤ ਨਹੀਂ ਹੋ ਜਾਂਦਾ ਤੇ ਮੁੰਦਰਾਂ ਪਾਉਣ ਦੇ ਨਾਲ ਕੋਈ ਜੋਗੀ ਨਹੀਂ ਹੋ ਜਾਂਦਾ। ਗੁਰੂ ਸਾਹਿਬ ਕਹਿੰਦੇ ਅਸਲ ਦੇ ਵਿੱਚ ਤੁਸੀਂ ਉਹਦਾ ਜੀਵਨ ਵੇਖੋ ਕਿ ਇਹਦਾ ਜੀਵਨ ਕਿਸ ਤਰ੍ਹਾਂ ਦਾ ਹੈ। ਜੇ ਜੀਵਨ ਵਧੀਆ ਫਿਰ ਜੋਗੀ ਹੈ, ਜੇ ਜੀਵਨ ਵਧੀਆ ਫਿਰ ਸੰਤ ਹੈ, ਜੇ ਜੀਵਨ ਮਾੜਾ ਫਿਰ ਉਹਨੂੰ ਸੰਤ ਕਿਉਂ ਕਹਿੰਦੇ ਆ? ਫਿਰ ਤੇ ਕਹਿੰਦੇ ਉਹ ਸ਼ੈਤਾਨ ਹੈ ਉਹ ਚੋਲਿਆਂ ਦੇ ਅੰਦਰ। ਕਹੋ ਨਾਨਕ ਇਹ ਵਿਧ ਕੋ ਜੋ ਨਰ ਮੁਕਤ ਤਾਹੇ ਤੁਮ ਮਾਨੋ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਕਹਿੰਦੇ ਜਿਹੜਾ ਬੰਦਾ ਇਹ ਤਰੀਕੇ ਸਿੱਖ ਲੈਂਦਾ, ਕਹਿੰਦੇ ਉਹ ਇਨਸਾਨ ਇਸ ਸੰਸਾਰ ਤੇ ਰਹਿੰਦਿਆਂ ਰਹਿੰਦਿਆਂ ਮੁਕਤ ਹੋ ਜਾਂਦਾ। ਕਹੋ ਨਾਨਕ ਇਹ ਵਿਧ ਕੋ ਜੋ ਨਰ ਮੁਕਤ ਤਾਹੇ ਤੁਮ ਮਾਨੋ। ਕਹਿੰਦੇ ਉਹਨੂੰ ਮੁਕਤੀ ਦਾ ਸਾਧਨ ਮੰਨ ਲਿਓ ਕਿ ਉਹ ਬੰਦਾ, ਉਹ ਇਨਸਾਨ ਮੁਕਤ ਹੋ ਗਿਆ ਜਿਹਨੇ ਆਹ ਤਰੀਕੇ ਸਮਝ ਲਏ ਕਿ ਕਿਸੇ ਦੀ ਨਿੰਦਿਆ ਕਰਨੀ ਵੀ ਮਾੜੀ ਹੈ ਤੇ ਉਸਤਤ ਕਰਨੀ ਵੀ ਮਾੜੀ ਹੈ, ਉਹੀ ਉਸਤਤ ਕਰਨੀ ਕਰੀ ਜਾਣੀ ਇਹ ਵੀ ਮਾੜਾ ਹੈ। ਸੋਨਾ ਤੇ ਚਾਂਦੀ, ਸੋਨਾ ਤੇ ਲੋਹਾ, ਸੋਨਾ ਤੇ ਮਿੱਟੀ, ਕਹਿੰਦੇ ਉਹਨੂੰ ਬੰਦੇ ਨੂੰ ਇੱਕੋ ਜਿਹਾ ਲੱਗਦੇ ਨੇ, ਉਹਨੂੰ ਨਹੀਂ ਫਰਕ। ਸਾਨੂੰ ਤੇ ਲੱਗਦਾ ਕਿ ਆਹ ਸੋਨਾ ਯਾਰ, ਇਹਨੂੰ ਸਾਂਭ ਸਾਂਭ ਕੇ ਰੱਖਦੇ ਆ, ਪਰ ਸਾਡੇ ਵਾਸਤੇ ਸਾਰਿਆਂ ਤੋਂ ਕੀਮਤੀ ਗੁਰਬਾਣੀ ਹੈ। ਇੱਕ ਇੱਕ ਸ਼ਬਦ ਹੀਰਿਆਂ ਤੋਂ ਵੀ ਮਹਿੰਗਾ ਹੈ, ਜਿਹਨੂੰ ਅਸੀਂ ਹਿਰਦੇ 'ਚ ਵਸਾ ਲਾਂਗੇ। ਗੁਰੂ ਸਾਹਿਬ ਕਹਿੰਦੇ ਆਹ ਜਿਹੜਾ ਸਰੀਰ ਹੈ ਇਹੀ ਕਹਿੰਦੇ ਤੇਰਾ ਹੀਰਿਆਂ ਵਰਗਾ ਬਣ ਜਾਣਾ, ਪਰ ਅਸੀਂ ਇਹਨੂੰ ਅਜੇ ਤੱਕ ਅੰਦਰ ਵਸਾਇਆ ਹੀ ਨਹੀਂ। ਚੰਚਲ ਮਨ ਦਹਿ ਦਿਸ ਕਉ ਧਾਵਤ ਅਚਲ ਜਾਹੇ ਠਹਿਰਾਨੋ। ਕਹੋ ਨਾਨਕ ਇਹ ਬਿਧ ਕੋ ਜੋ ਨਰ ਮੁਕਤ ਤਾਹੇ ਤੁਮ ਮਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।